ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਉਣਾ ਕਰਿਆ, ਉਹ ਮੌਕੇ ਦੀ ਕਵਿਤਾ ਦਾਸ ਤੁਹਾਨੂੰ ਪੇਸ਼ ਕਰਨ ਲੱਗਿਆ। ਤੱਤੀ ਤਵੀ ਤੇ ਬਹਿ ਗਏ ਸਤਿਗੁਰ ਕਹਿੰਦੇ ਚੌਂਕੜਾ ਲਾ ਕੇ। ਤੱਤੀ ਤਵੀ ਤੇ ਬਹਿ ਗਏ ਸਤਿਗੁਰ ਕਹਿੰਦੇ ਚੌਂਕੜਾ ਲਾ ਕੇ। ਸਾਮ ਦਾ ਰਾਜਾ ਆਇਆ ਬਹਿ ਗਿਆ ਚਰਨੀਂ ਸੀਸ ਨਵਾ ਕੇ। ਸਾਮ ਦਾ ਰਾਜਾ ਆਇਆ ਬਹਿ ਗਿਆ ਚਰਨੀਂ ਸੀਸ ਨਵਾ ਕੇ। ਹੁਕਮ ਹੋਵੇ ਜੇ ਤੁਹਾਡਾ ਮੈਂ ਧਰਤੀ ਪਲਟਾ ਦੇਵਾਂ, ਜੇ ਆਗਿਆ ਹੋਵੇ ਤੁਹਾਡੀ ਮਿੱਟੀ ਵਿੱਚ ਮਿਲਾ ਦੇਵਾਂ। ਸਤਿਗੁਰ ਆਗਿਆ ਹੋਵੇ ਤੁਹਾਡੀ ਮਿੱਟੀ ਵਿੱਚ ਮਿਲਾ ਦੇਵਾਂ। ਸਤਿਗੁਰ ਅੱਗੋਂ ਬੋਲੇ, ਇਹਨਾਂ ਨੂੰ ਮਿਲਣਾ ਨਹੀਂ ਕਿਤੇ ਟਿਕਾਣਾ। ਸਤਿਗੁਰ ਅੱਗੋਂ ਬੋਲੇ, ਇਹਨਾਂ ਨੂੰ ਮਿਲਣਾ ਨਹੀਂ ਕਿਤੇ ਟਿਕਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਸਤਿਗੁਰ ਇਹਨਾਂ ਨੇ ਤਾਂ ਕਹਿੰਦਾ ਕੀ ਤੋਰੀ ਐ ਰੀਤੀ। ਸਤਿਗੁਰ ਕਹਿੰਦਾ ਇਹਨਾਂ ਨੇ ਵੀ ਕੀ ਤੋਰੀ ਐ ਰੀਤੀ। ਮੇਤੇ ਕਹਿੰਦਾ ਦੇਖ ਨਹੀਂ ਹੁੰਦਾ ਜੋ ਤੁਹਾਡੇ ਨਾਲ ਬੀਤੀ। ਮੇਤੇ ਕਹਿੰਦਾ ਦੇਖ ਨਹੀਂ ਹੁੰਦਾ ਜੋ ਤੁਹਾਡੇ ਨਾਲ ਬੀਤੀ। ਮਨ ਕਰਦਾ ਏ ਇਹਨਾਂ ਨੂੰ ਮੈਂ ਕਹਿੰਦਾ ਸਬਕ ਸਿਖਾ ਦੇਵਾਂ। ਜੇ ਆਗਿਆ ਹੋਵੇ ਤੁਹਾਡੀ ਮੈਂ ਮਿੱਟੀ ਵਿੱਚ ਮਿਲਾ ਦੇਵਾਂ। ਜੇ ਆਗਿਆ ਹੋਵੇ ਤੁਹਾਡੀ ਮੈਂ ਮਿੱਟੀ ਵਿੱਚ ਮਿਲਾ ਦੇਵਾਂ। ਸਤਿਗੁਰ ਕਹਿੰਦੇ ਇਹਨਾਂ ਦੇ ਨਾਲ ਕਿੰਨੇ ਜੁਗਾਂ ਦੀ ਸੰਧੀ। ਸਤਿਗੁਰ ਕਹਿੰਦੇ ਇਹਨਾਂ ਦੇ ਨਾਲ ਜੁਗਾਂ ਜੁਗਾਂ ਦੀ ਸੰਧੀ। ਇਹਨਾਂ ਨੇ ਤਾਂ ਅੱਗ ਜਾਲਤੀ ਤਵੀ ਹੋ ਗਈ ਫਿਰ ਠੰਡੀ। ਇਹਨਾਂ ਨੇ ਵੀ ਅੱਗ ਜਾਲਤੀ ਤਵੀ ਹੋ ਗਈ ਫਿਰ ਠੰਡੀ। ਇੱਥੇ ਕਿਸੇ ਬੈਠ ਨਹੀਂ ਰਹਿਣਾ ਭਾਵੇਂ ਰਾਜਾ ਰਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਪਿੰਡ ਰੰਗੇੜੀ ਵਾਲਾ ਤਾਂ ਵੀ ਸੱਚੀ ਗੱਲ ਸੁਣਾਉਂਦਾ, ਤੁਹਾਡੇ ਉੱਤੇ ਕਹਿੰਦੇ ਗੁਰੂ ਜੀ ਤਰਸ ਜਮਾਂ ਨਹੀਂ ਆਉਂਦਾ। ਪਿੰਡ ਰੰਗੇੜੀ ਵਾਲਾ ਤਾਂ ਵੀ ਸੱਚੀ ਗੱਲ ਸੁਣਾਉਂਦਾ, ਤੁਹਾਡੇ ਉੱਤੇ ਮੁਗਲਾਂ ਨੂੰ ਵੀ ਤਰਸ ਜਮਾਂ ਨਹੀਂ ਆਉਂਦਾ। ਮਨ ਕਰਦਾ ਏ ਇਹਨਾਂ ਨੂੰ ਮੈਂ ਜਾਨੋਂ ਮਾਰ ਮੁਕਾ ਦੇਵਾਂ। ਜੇ ਆਗਿਆ ਹੋਵੇ ਤੁਹਾਡੀ ਮੈਂ ਮਿੱਟੀ ਵਿੱਚ ਮਿਲਾ ਦੇਵਾਂ। ਜੇ ਆਗਿਆ ਹੋਵੇ ਤੁਹਾਡੀ ਮੈਂ ਮਿੱਟੀ ਵਿੱਚ ਮਿਲਾ ਦੇਵਾਂ। ਪਿੰਡ ਰੰਗੇੜੀ ਵਾਲਾ ਸੋਚਾਂ ਵਿੱਚ ਤਾਂ ਪੈ ਗਿਆ ਟਿਵਾਣਾ। ਪਿੰਡ ਰੰਗੇੜੀ ਵਾਲਾ ਸੋਚਾਂ ਵਿੱਚ ਤਾਂ ਪੈ ਗਿਆ ਟਿਵਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਇਹ ਕੰਮ ਨਹੀਂ ਕਰਨਾ, ਫਿਰ ਮੰਨਣਾ ਨਹੀਂ ਕਿਸੇ ਨੇ ਭਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।